ਪਹਿਲਾ। ਸਾਤਰ ਵੇਦ ਪੁਰਾਣ ਪੜੰਤਾ ਪੁਕਾਰੰਤਾ ਅਜੰਤਾ। ਜਾਂ ਬੂਝੇ ਤਾਂ ਸੂਝੇ ਸੋਈ, ਨਾਨਕ ਆਖੇ ਕੂਕ ਨ ਹੋਈ। ਮਹੱਲਾ ਪਹਿਲਾ। ਜਾਂ ਹਉ ਤੇਰਾ ਤਾਂ ਸਭ ਕੁਛ ਮੇਰਾ, ਹਉ ਨਾਹੀ ਤੂੰ ਹੋਵੇ। ਆਪੇ ਸ਼ਕਤਾ ਆਪੇ ਸੁਰਤਾ ਸ਼ਕਤੀ ਜਗਤ ਪਰੋਵੇ। ਆਪੇ ਭੀਜੇ ਆਪੇ ਸੱਦੇ ਰਚਨਾ ਰਚ ਰਚ ਵੇਖੇ। ਨਾਨਕ ਸੱਚਾ ਸੱਚੀ ਨਾਈ ਸੱਚ ਪਵੇ ਧੁਰ ਲੇਖੇ। ਪੌੜੀ। ਨਾਮ ਨਿਰੰਜਨ ਲਖ ਹੈ ਕਿਉ ਲਖਿਆ ਜਾਈ। ਨਾਮ ਨਿਰੰਜਨ ਨਾਲ ਹੈ ਕਿਉ ਪਾਈਏ ਭਾਈ। ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ। ਗੁਰ ਪੂਰੇ ਤੇ ਪਾਈਏ ਹਿਰਦੇ ਦੇ ਦਿਖਾਈ। ਨਾਨਕ ਨਦਰੀ ਕਰਮ ਹੈ ਗੁਰ ਮਿਲੀਏ ਭਾਈ। ਸ਼ਲੋਕ ਮਹੱਲਾ ਪਹਿਲਾ। ਕਲ ਹੋਈ ਕੁੱਤੇ ਮੋਹੀ ਖਾਜ ਹੋਆ ਮਰਦਾਰ। ਕੂੜ ਬੋਲ ਬੋਲ ਭੌਂਕਣਾ ਚੂਕਾ ਧਰਮ ਵਿਚਾਰ। ਜਿਣ ਜਵੰਦਿਆਂ ਪਤ ਨਹੀਂ ਮੋਇਆ ਮੰਦੀ ਸੋਏ। ਲਿਖਿਆ ਹੋਵੇ ਨਾਨਕਾ ਕਰਤਾ ਕਰੇ ਸੋ ਹੋਏ। ਮਹੱਲਾ ਪਹਿਲਾ। ਰੰਨਾ ਹੋਈਆਂ ਬੋਦੀਆਂ ਪੁਰਸ਼ ਹੋਏ ਸਈਆਦ। ਸੀਲ ਸੰਜਮ ਸੁਚ ਭੰਨੀ ਖਾਣਾ ਖਾਜ ਅਹਾਜ। ਸ਼ਰਮ ਗਿਆ ਘਰ ਆਪਣੇ ਪਤੀ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ ਔਰ ਨ ਸੱਚਾ ਭਾਲ। ਪੌੜੀ। ਬਾਹਰ ਭਸਮ ਲੇਪਨ ਕਰੇ ਅੰਤਰ ਗੋਵਾਰੀ। ਖਿੰਥਾ ਝੋਲੀ ਬਪੇ ਕਰੇ ਦੁਰਮਤਿ ਅਹੰਕਾਰੀ। ਸਾਹਿਬ ਸ਼ਬਦ ਨ ਉਚਰੇ ਮਾਇਆ ਮੋਹ ਪਸਾਰੀ। ਅੰਤਰ ਲਾਲਚ ਭਰਮ ਹੈ ਭਰਮੇ ਗਵਾਰੀ। ਨਾਨਕ ਨਾਮ ਨ ਚੇਤੈ ਜੂਏ ਬਾਜੀ ਹਾਰੀ। ਸ਼ਲੋਕ ਮਹੱਲਾ ਪਹਿਲਾ। ਲਖ ਸਿਉ ਪ੍ਰੀਤ ਹੋਵੇ ਲਖ ਜੀਵਨ ਕਿਆ ਖੁਸ਼ੀਆਂ ਕਿਆ ਚਾਉ। ਵਿਛੜਿਆਂ ਵਿੱਚ ਹੋਏ ਵਿਛੋੜਾ ਏਕ ਘੜੀ ਮੈਂ ਜਾਏ। ਜੇ ਸੋ ਵਰਿਆਂ ਮਿੱਠਾ ਖਾਜੇ ਵੀ ਫਿਰ ਕੌੜਾ ਖਾਏ। ਮਿੱਠਾ ਖਾਧਾ ਚੇਤਨ ਆਵੇ ਕੌੜਤਣ ਧਾਇ ਜਾਵੇ। ਮਿੱਠਾ ਕੌੜਾ ਦੋਵੇਂ ਰੋਗ ਨਾਨਕ ਅੰਤ ਵਿਗੁਤੇ ਭੋਗ। ਚਖ ਚਖ ਝਖਣਾ ਝਗੜਾ ਝਾਖ ਚਖ ਚਖ ਜਾਏ ਝਖੇ ਤਿਨ ਪਾਸ। ਮਹੱਲਾ ਪਹਿਲਾ। ਕਾਪੜ ਕਾਠ ਰੰਗਾਇਆ ਰਾਗ ਕਰ ਕਚ ਕੀਤੇ ਬਾਗੇ ਬਾਗ। ਸਾਰ ਸਹਿਜ ਕਰ ਮਨ ਖਲਾਇਆ ਤੈ ਪਾਸੋਂ ਕਹਿਣ ਕਹਾਇਆ। ਮਿੱਠਾ ਕਰਕੇ ਕੌੜਾ ਖਾਇਆ ਤਿਨ ਕੌੜੇ ਤਨ ਰੋਗ ਜਮਾਇਆ। ਜੇ ਫਿਰ ਮਿੱਠਾ ਭੇੜੇ ਪਾਏ ਤਉ ਕੁੜਤਨ ਚੁੱਕ ਸਮਾਏ। ਨਾਨਕ ਗੁਰਮੁਖ ਪਾਵੇ ਸੋਏ ਜਿਸਨੂੰ ਪ੍ਰਾਪਤ ਲਿਖਿਆ ਹੋਏ। ਪੌੜੀ।
ਜਿਨ ਕੇ ਹਿਰਦੇ ਮੈਲ ਕਪਟ ਹੈ ਬਾਰ ਧੁਆਇਆ। ਕੂੜ ਕਪਟ ਕਮਾਵਦੇ ਕੂੜ ਪ੍ਰਗਟੀ ਆਇਆ। ਅੰਦਰ ਹੋਏ ਸੋ ਨਿਕਲੇ ਨ ਛਪੇ ਛਪਾਇਆ। ਕੂੜੇ ਲਾਲਚ ਲੱਗਿਆ ਫਿਰ ਜੂਨੀ ਪਾਇਆ। ਨਾਨਕ ਜੋ ਬੀਜੇ ਸੋ ਖਾਵਣਾ ਕਰਤੇ ਲਿਖ ਪਾਇਆ। ਸ਼ਲੋਕ ਮਹੱਲਾ ਦੂਜਾ। ਕਥਾ ਕਹਾਣੀ ਵੇਦੀ ਆਣੀ ਪਾਪ ਪੁੰਨ ਵਿਚਾਰ। ਦੇ ਦੇ ਲੈਣਾ ਲੈ ਲੈ ਦੇਣਾ ਨਰਕ ਸੁਰਗ ਅਵਤਾਰ। ਉੱਤਮ ਮੱਧਮ ਜਾਤੀ ਜਿਨਸੀ ਭਰਮ ਭਵੇ ਸੰਸਾਰ। ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ। ਗੁਰਮੁਖ ਆਖੀ ਗੁਰਮੁਖ ਜਾਤੀ ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੇ ਵਿੱਚ ਰਖੇ ਹੁਕਮੇ ਅੰਦਰ ਵੇਖੇ। ਨਾਨਕ ਅੱਗੋਂ ਹਉਮੈ ਤੁੱਟੇ ਤਾਂ ਕੋ ਲਿਖੀਏ ਲੇਖੇ। ਮਹੱਲਾ ਪਹਿਲਾ। ਵੇਦ ਪਕਾਰੇ ਪੁੰਨ ਪਾਪ ਸੁਰਗ ਨਰਕ ਕਾ ਬੀਓ। ਜੋ ਬੀਜੇ ਸੋ ਉਗਵੇ ਖਾਂਦਾ ਜਾਣੇ ਜੀਉ। ਗਿਆਨ ਸਲਾਹੇ ਵੱਡਾ ਕਰ ਸੱਚੋ ਸੱਚਾ ਨਾਉ। ਸੱਚ ਬੀਜੇ ਸੱਚ ਉਗਵੇ ਦਰਗੇ ਪਾਈਏ ਥਾਉ। ਵੇਦ ਵਪਾਰੀ ਗਿਆਨ ਰਾਸ ਕਰਮੀ ਪੱਲੇ ਹੋਏ। ਨਾਨਕ ਰਾਸੀ ਬਾਹਰਾ ਲਦ ਨ ਚੱਲਿਆ ਕੋਏ। ਪੌੜੀ। ਨਿੰਮ ਬਿਰਖ ਬੋ ਸੰਚੀਏ ਅੰਮ੍ਰਿਤ ਰਸ ਪਾਇਆ। ਬਿਸ਼ਰ ਮੰਤਰ ਵਸਾਹੀਏ ਬਹੁ ਦੂਧ ਪਿਆਇਆ। ਮਨਮੁਖ ਭਿੰਨ ਨ ਭੀਜਈ ਪੱਥਰ ਨਵਾਇਆ। ਬਿਖ ਮੈਂ ਅੰਮ੍ਰਿਤ ਸਿੰਚੀਏ ਬਿਖ ਕਾ ਫਲ ਪਾਇਆ। ਨਾਨਕ ਸੰਗਤ ਮੇਲ ਹਰ ਸਭ ਬਿਖ ਲੈ ਜਾਇਆ। ਸ਼ਲੋਕ ਮਹੱਲਾ ਪਹਿਲਾ। ਮਰਨ ਨ ਮੂਰਤ ਪੁੱਛਿਆ ਪੁੱਛੀ ਥਿਤ ਨ ਵਾਰ। ਇਕ ਨੀ ਲਦਿਆਂ ਇਕ ਲੱਦ ਚਲੇ ਇਕ ਨੀ ਬੱਧੇ ਭਾਰ। ਇਕ ਨਾ ਹੋਈ ਸਾਖਤੀ ਇਕ ਨਾ ਹੋਈ ਸਾਰ। ਲਸ਼ਕਰ ਸਣੇ ਦਮਾਮਿਆਂ ਛੁੱਟੇ ਬੰਕ ਦਵਾਰ। ਨਾਨਕ ਢੇਰੀ ਛਾਰ ਕੀ ਪੀ ਫਿਰ ਹੋਈ ਛਾਰ। ਮਹੱਲਾ ਪਹਿਲਾ। ਨਾਨਕ ਢੇਰੀ ਢਹਿ ਪਈ ਮਿੱਟੀ ਸੰਧਾ ਕੋਟ। ਭੀਤਰ ਚੋਰ ਬਹਾਲਿਆ ਖੋਟ ਵੇਜੀਆਂ ਖੋਟ। ਪੌੜੀ। ਜਿਨ ਅੰਦਰ ਨਿੰਦਾ ਦੁਸ਼ਟ ਹੈ ਨਕ ਵੱਡੇ ਨੱਕ ਵਢਾਇਆ। ਮਹਾ ਕਰੂ ਦੁਖੀਏ ਸਦਾ ਕਾਲੇ ਮੂੰਹ ਮਾਇਆ। ਭਲਕੇ ਉਠ ਨਿਤ ਪਰਦਰ ਬਹਰੇ ਹਰ ਨਾਮ ਚਰਾਇਆ। ਹਰ ਜੀਉ ਤਿਨ ਕੀ ਸੰਗਤ ਮਤ ਕਰੋ ਰਖ ਲਿਓ ਹਰ ਰਾਇਆ। ਨਾਨਕ ਪੈ ਕਿਰਤ ਕਮਾਵਦੇ ਮਨ ਮੁਖ ਦੁਖ ਪਾਇਆ। ਸ਼ਲੋਕ ਮਹੱਲਾ ਚੌਥਾ।
ਸਭ ਕੋਈ ਹੈ ਖਸਮ ਕਾ, ਖਸਮੋ ਸਭ ਕੋ ਹੋਏ। ਹੁਕਮ ਪਛਾਣੇ ਖਸਮ ਕਾ, ਤਾਂ ਸੱਚ ਪਾਵੇ ਕੋਏ। ਗੁਰਮੁਖ ਆਪ ਪਛਾਣੀਏ, ਬੁਰਾ ਨ ਦੀਸੇ ਕੋਏ। ਨਾਨਕ ਗੁਰਮੁਖ ਨਾਮ ਧਿਆਈਏ, ਸਹਿਲਾ ਆਇਆ ਸੋਏ। ਮਹੱਲਾ ਚੌਥਾ। ਸਭਨਾ ਦਾਤਾ ਆਪ ਹੈ, ਆਪੇ ਮੇਲਣ ਹਾਰ। ਨਾਨਕ ਸ਼ਬਦ ਮਿਲੇ ਨਾ ਵਿਛੜੇ, ਜਿਨ ਸੇਵਿਆ ਹਰਿ ਦਾਤਾਰ। ਪੌੜੀ। ਗੁਰਮੁਖ ਹਿਰਦੇ ਸ਼ਾਂਤ ਹੈ, ਨਾ ਉਗਵ ਆਇਆ। ਜਬ ਤਬ ਤੀਤ ਸੰਜਮ ਕਰੇ, ਮੇਰੇ ਪ੍ਰਭ ਭਾਇਆ। ਹਿਰਦਾ ਸੁਧ ਹਰ ਸੇਵੰਦੇ, ਸੋਹੇ ਗੁਣ ਗਾਇਆ। ਮੇਰੇ ਹਰ ਜੀਉ ਏਵੇਂ ਭਾਵਦਾ, ਗੁਰਮੁਖ ਤਰਾਇਆ। ਨਾਨਕ ਗੁਰਮੁਖ ਮੇਲਿਆਨ, ਹਰ ਦਰ ਸੁਹਾਇਆ। ਸ਼ਲੋਕ ਮਹੱਲਾ ਪਹਿਲਾ। ਧਨਵੰਤਾ ਐਵੇਂ ਕਹੇ, ਅਵਰੀ ਧਨ ਕੋ ਜਾਉ। ਨਾਨਕ ਨਿਰਧਨ ਤਿਸ ਦਿਨ, ਜਿਤ ਦਿਨ ਵਿਸਰੇ ਨਾਉ। ਮਹੱਲਾ ਪਹਿਲਾ। ਸੂਰਜ ਚੜੇ ਵਜੋਗ, ਸਭਸੇ ਘਟੇ ਆਰਜਾ। ਤਨ ਮਨ ਰਤਾ ਭੋਗ, ਕੋਈ ਹਾਰੇ ਕੋ ਜਿਨੇ। ਸਭ ਕੋ ਭਰਿਆ ਫੂਕ, ਆਖਣ ਕਹਿਣ ਨ ਥਮੀਏ। ਨਾਨਕ ਵੇਖੇ ਆਪ, ਫੂਕ ਕਢਾਏ ਢਹਿ ਪਵੇ। ਪੌੜੀ। ਸਤ ਸੰਗਤ ਨਾਮ ਨਿਧਾਨ ਹੈ, ਜਿੱਥੋਂ ਹਰ ਪਾਇਆ। ਗੁਰ ਪ੍ਰਸਾਦੀ ਘਟ ਚਾਨਣਾ, ਅਨੇਰ ਗਵਾਇਆ। ਲੋਹਾ ਪਾਰਸ ਭੇਟੀਏ, ਕੰਚਨ ਹੋਇ ਆਇਆ। ਨਾਨਕ ਸਤਿਗੁਰ ਮਿਲੀਏ ਨਾ ਪਾਈਏ, ਜਿਨ ਨਾਮ ਧਿਆਇਆ।
ਸ਼ਲੋਕ ਮਹੱਲਾ ਪਹਿਲਾ। ਧ੍ਰਿਗ ਤਿਨਾਂ ਦਾ ਜੀਵਿਆ, ਜੇ ਲਿਖ ਲਿਖ ਵੇਚੇ ਨਾਉ। ਖੇਤੀ ਜਿਨ ਕੀ ਉਜੜੇ, ਖਲਵਾੜੇ ਕੀਆ ਥਾਉ। ਸੱਚੇ ਸ਼ਰਮੇ ਬਾਹਰੇ, ਅੱਗੇ ਲਹੈ ਨ ਦਾਦ। ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਏ ਮਾਨ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਨਾਨਕ ਆਖੇ ਰਾਹ ਇਹੋ, ਹੋਰ ਗੱਲਾਂ ਸ਼ੈਤਾਨ। ਮਹੱਲਾ ਦੂਜਾ। ਜੈਸਾ ਕਰੇ ਕਹਾਵੇ ਤੈਸਾ, ਐਸੀ ਬਣੀ ਜ਼ਰੂਰਤ। ਹੋਵਹਿ ਲਿੰਗ ਝਿੰਗ ਨ ਹੋਵੇ, ਐਸੀ ਕਹੀਏ ਸੂਰਤ। ਜੋ ਅਸਿਸ਼ੇ ਸੋ ਫਲ ਪਾਇ, ਤ ਨਾਨਕ ਕਹੀਏ ਮੂਰਤ। ਪੌੜੀ। ਸਤਿਗੁਰ ਅੰਮ੍ਰਿਤ ਬਿਰਖ ਹੈ, ਅੰਮ੍ਰਿਤ ਰਸ ਫਲਿਆ। ਜਿਸ ਪ੍ਰਾਪਤ ਸੋ ਲਹੇ, ਗੁਰ ਸ਼ਬਦੀ ਮਿਲਿਆ। ਸਤਿਗੁਰ ਕੇ ਭਾਣੇ ਜੋ ਚੱਲੇ, ਹਰ ਸੇਤੀ ਰਲਿਆ। ਜਮ ਕਾਲ ਜੋ ਨਾ ਸਕਈ, ਘਟ ਚਾਨਣ ਬਲਿਆ। ਨਾਨਕ ਬਖਸ਼ ਮਲਾਇਨ, ਫਿਰ ਗਰਭ ਨ ਗਲਿਆ। ਸ਼ਲੋਕ ਮਹੱਲਾ ਪਹਿਲਾ।
ਸਚ ਵਰਤ ਸੰਤੋਖ ਤੀਰਥ ਗਿਆਨ ਧਿਆਨ ਇਸ਼ਨਾਨ। ਦਇਆ ਦੇਵਤਾ ਖਿਮ ਜਪ ਮਾਲੀ ਤੇ ਮਾਨਸ ਪ੍ਰਧਾਨ। ਜੁਗਤ ਧੋਤੀ ਸੁਰਤ ਚੌਂਕਾ ਤਿਲਕ ਕਰਨੀ ਹੋਏ। ਭਾਉ ਭੋਜਨ ਨਾਨਕਾ ਵਿਰਲਾ ਤਾ ਕੋਈ ਕੋਇ। ਮਹੱਲਾ ਤੀਜਾ। ਨੌਵੀਂ ਨੇਮ ਸੱਚ ਜ ਕਰੇ, ਕਾਮ ਕ੍ਰੋਧ ਤ੍ਰਿਸ਼ਨਾ ਉਚਰੈ। ਦਸਵੀਂ ਦਸੇ ਦਵਾਰ ਜਿਠਾ ਕੇ ਇਕਦਸੀ ਏਕ ਕਰ ਜਾਣੀ। ਦਵਾਦਸੀ ਪੰਚ ਜੇ ਕਰਾਈ। ਦਵਾਦਸੀ ਪੰਚ ਵਸਗਤ ਕਰ ਰਾਖੇ ਤਉ ਨਾਨਕ ਮਨ ਮਾਨੈ। ਐਸਾ ਵਰਤ ਰਹੀਜੇ ਪਾਂਡੇ, ਹੋਰ ਬਹੁਤ ਸਿੱਖ ਕਿਆ ਦੀਜੇ। ਪੌੜੀ। ਭੂਪਤ ਰਾਜੇ ਰੰਗ ਰਾਏ ਸੰਚੇ ਬਿਖ ਮਾਇਆ। ਕਰ ਕਰ ਹੇਤ ਵਧਾਇ ਦੇ ਪਰ ਦਰਬ ਚਰਾਇਆ। ਪੁੱਤਰ ਕਲਤਰ ਨ ਵਿਸਰੇ ਬਹੁ ਪ੍ਰੀਤ ਲਗਾਇਆ। ਵੇਖਦਿਆਂ ਹੀ ਮਾਇਆ ਧੋਏ ਗਈ ਪਛਤਾਇ ਪਛਤਾਇਆ। ਜੰਦਰ ਬੱਧੇ ਮਾਰੀਏ ਨਾਨਕ ਹਰ ਪਾਇਆ। ਸ਼ਲੋਕ ਮਹੱਲਾ ਪਹਿਲਾ। ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾ ਘਰੇ ਮਸੀਤ। ਮਖੱਟੂ ਹੋਏ ਕੇ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ। ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੇ ਮੂਲ ਨ ਲਗੀਏ ਪਾਏ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਮਹੱਲਾ ਪਹਿਲਾ। ਮਨੋ ਜੇ ਅੰਧੇ ਕੂਪ ਕਿਰਿਆ ਬਿਰਦ ਨ ਜਾਣਨੀ। ਮਨ ਅੰਧੇ ਊਂਧੇ ਕਵਲ ਦਿਸਨ ਖਰੇ ਕਰੂਪ। ਏਕੈ ਜਾਣੈ ਕਿਆ ਬੁੱਝੇ ਤੇ ਨਰ ਸੁਘੜ ਸਰੂਪ। ਇਕ ਨਾ ਨਾਦ ਨ ਵੇਦ ਨ ਗੀਆ ਰਸ ਰਸ ਕਸ ਨ ਜਨੰਤ। ਇਕ ਨਾ ਸੋਧਨ ਬੋਧਨ ਅਕਲ ਸਰ ਅੱਖਰ ਕਾ ਭਿਉ ਨ ਲਹੰਤ। ਨਾਨਕ ਸੇ ਨਰ ਅਸਰ ਖਰ ਜੇ ਬਿਨ ਗੁਣ ਗਰਭ ਕਰੰਤ। ਪੌੜੀ। ਗੁਰਮੁਖ ਸਭ ਪਵਿੱਤ ਹੈ ਧਨ ਸੰਪੇ ਮਾਇਆ। ਹਰਿ ਅਰਥ ਜੋ ਖਰਚ ਦੇ ਦਿੰਦੇ ਸੋ ਪਾਇਆ। ਜੋ ਹਰਿ ਨਾਮ ਧਿਆਇ ਦੇ ਤਿਨ ਤੋਟ ਨ ਆਇਆ। ਗੁਰਮੁਖ ਨਦਰੀ ਆਮਦਾ ਮਾਇਆ ਸੁਟ ਪਾਇਆ। ਨਾਨਕ ਭਗਤਾਂ ਹੋਰ ਚਿਤ ਨ ਆਵਈ ਹਰਿ ਨਾਮ ਸਮਾਇਆ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਸੇਵਨ ਸੇ ਵਡ ਭਾਗੀ, ਸੱਚੇ ਸ਼ਬਦ ਜਿਨਾ ਏਕ ਲਿਵ ਲਾਗੀ। ਗ੍ਰਹਿ ਕੁਟੁੰਬ ਸਹਿ ਸਮਾਧੀ, ਸਤਿਗੁਰ ਸੇਵੇ ਸੇ ਵਡ ਭਾਗੀ। ਸੱਚੇ ਸ਼ਬਦ ਜਿਨਾ ਏਕ ਲਿਵ ਲਾਗੀ, ਗ੍ਰਹਿ ਕੁਟੁੰਬ ਸਹਿ ਸਮਾਧੀ। ਨਾਨਕ ਨਾਮ ਰਤੇ ਸੇ ਸੱਚੇ ਬੈਰਾਗੀ। ਮਹੱਲਾ ਚੌਥਾ। ਗੰਤੇ ਸੇਵ ਨ ਹੋਵਈ, ਕੀਤਾ ਥਾਇ ਨ ਪਾਈ। ਸ਼ਬਦੇ ਸਾਧਨ ਆਇਓ, ਸੱਚ ਨ ਲੱਗੋ ਭਾਉ। ਸਤਿਗੁਰ ਪਿਆਰਾ ਨ ਲੱਗਈ, ਮਨ ਠਿਆਵੇ ਜਾਏ। ਜੇ ਇੱਕ ਵੇਖਿਆ ਗਾਹਾਂ ਭਰੇ, ਤਾਂ ਦਸ ਵੇਖਾਂ ਪਿਛਾਂ ਜਾਏ। ਸਤਿਗੁਰ ਕੀ ਸੇਵਾ ਚਾਕਰੀ, ਜੇ ਚੱਲੇ ਸਤਿਗੁਰ ਪਾਏ।
ਆ ਗੁਆਇ ਸਤਿਗੁਰੂ ਨੂੰ ਮਿਲੈ, ਸਹਿਜੇ ਰਹਿ ਸਮਾਇ। ਨਾਨਕ ਤਿਨਾ ਨਾਮ ਨਾ ਵਿਸਰੇ, ਸੱਚੇ ਮੇਲ ਮਿਲਾਏ। ਪੌੜੀ। ਖਾਨ ਮਲੂਕ ਕਹਾਇ ਦੇ ਕੋ ਰਹਿਣ ਨ ਪਾਈ। ਗੜ ਮੰਦਰ ਗਚ ਗੀਰੀਆਂ ਕਿਸ ਸਾਥ ਨ ਜਾਈ। ਸੋਇਣ ਸਾਖਤ ਪਉਣ ਵੇਗ ਤ੍ਰਿਗ ਤਿਗ ਚਤੁਰਾਈ। ਛਤੀ ਅੰਮ੍ਰਿਤ ਪ੍ਰਕਾਰ ਕਰੇ ਬਹੁ ਮੈਲ ਵਧਾਈ। ਨਾਨਕ ਜੋ ਦੇਵੇ ਤਸੇ ਨ ਜਾਣਨੀ, ਮਨਮੁਖ ਦੁਖ ਪਾਈ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਮੋਨੀ ਥਕੇ ਦਸੰਤਰ ਭਵ ਥਕੇ ਭੇਖਧਾਰੀ। ਦੂਜੇ ਭਾਇ ਨੋ ਕਦੇ ਨ ਪਾਇਨ, ਦੁਖ ਲਾਗਾ ਅਤਿ ਭਾਰੀ। ਮੂਰਖ ਅੰਧੇ ਤ੍ਰੈ ਗੁਣ ਸੇਵੇ, ਮਾਇਆ ਕੇ ਵਿਵਹਾਰੀ। ਅੰਦਰ ਕਪਟ ਉਦਰ ਭਰਨ ਕੇ ਤਾਈ, ਪਾਠ ਪੜੇਗਾ ਵਾਰੀ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਨ ਹਉਮੈ ਵਿੱਚੋਂ ਮਾਰੀ। ਨਾਨਕ ਪੜਨਾ ਗੁਣਨਾ ਇਕ ਨਾਮ ਹੈ, ਬੂਝੇ ਕੋ ਵਿਚਾਰੀ। ਮਹੱਲਾ ਤੀਜਾ। ਨਾਂਗੇ ਆਵਣ ਨਾਂਗੇ ਜਾਣਾ, ਹੁਕਮ ਭਇਆ ਕਿਆ ਕੀਜੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੈ। ਗੁਰਮੁਖ ਹੋਵੇ ਸੁ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ। ਨਾਨਕ ਸੁਖ ਦਾਤਾ ਸਦਾ ਸਲਾਹਿਓ, ਰਸਨਾ ਨਾਮ ਰਵੀਜੈ। ਪੌੜੀ। ਗੜ ਕਾਇਆ ਸ਼ਿਗਾਰ ਭਾਤ ਬੁਨਾਈ, ਰੰਗ ਪਰੰਗ ਕਤੀਫਿਆਂ ਪਹਿਰੇ ਧਰਮਾਈ। ਲਾਲ ਸਫੇਦ ਦਲੀਚਿਆਂ ਬਹੁ ਸਭਾ ਬਨਾਈ। ਦੁਖ ਆਣਾ ਦੁਖ ਭੋਗਣਾ ਗਰਭੇ ਗਰਭਾਈ। ਨਾਨਕ ਨਾਮ ਨ ਚੇਤਿਓ ਅੰਤ ਲੈ ਛਡਾਈ। ਸ਼ਲੋਕ ਮਹੱਲਾ ਤੀਜਾ। ਸਹਿਜੇ ਸੋ ਸੁਤੀ ਸ਼ਬਦ ਸਮਾਏ, ਆਪੇ ਪ੍ਰਭ ਮੇਲ ਲਈ ਗਲ ਲਾਈ। ਦੁਧਾ ਚੂਕੀ ਸਹਿ ਸੁਭਾਏ, ਅੰਤਰ ਨਾ ਵਸਿਆ ਮਨ ਆਏ। ਕੰਠ ਲਾਏ ਜੇ ਭੰਨ ਕਢਾਏ, ਨਾਨਕ ਜੋ ਤੁਰ ਮਿਲੇ ਸੇ ਹੁਣ ਆਨ ਮਲਾਏ। ਮਹੱਲਾ ਤੀਜਾ। ਜਿਨੀ ਨਾਮ ਸਾਰਿਆ ਕਿਆ ਜਪ ਜਾਪੇ ਹੋਰ। ਪਿਸ਼ਟਾ ਅੰਦਰ ਕੀਟ ਸੇ ਮੁੱਠੇ ਧੰਦੇ ਚੋਰ। ਨਾਨਕ ਨਾਮ ਨ ਵਿਸਰੇ ਝੂਠੇ ਲਾਲਚ ਹੋਰ। ਪੌੜੀ। ਨਾਮ ਸਲਾਹਣ ਨਾਮ ਮੰਨ ਅਸਤਰ ਜਗ ਸੋਈ। ਹਿਰਦੇ ਹਰ ਹਰ ਚਿਤਵੇ ਦੂਜਾ ਨਹੀਂ ਕੋਈ। ਰੋਮ ਰੋਮ ਹਰਿ ਉਚਰੇ ਖਿਨ ਖਿਨ ਹਰ ਸੋਈ। ਗੁਰਮੁਖ ਜਨਮ ਸਕਾਰਥਾਂ ਨਿਰਮਲ ਮਲ ਖੋਈ। ਨਾਨਕ ਜੀਵ ਦਾ ਪੁਰਖ ਧਿਆਇਆ ਅਮਰਾ ਪਦ ਹੋਈ। ਸ਼ਲੋਕ ਮਹੱਲਾ ਤੀਜਾ। ਜਿਨੀ ਨਾਮ ਸਾਰਿਆ ਵੋ ਕਰਮ ਕਮਾਵੇ ਹੋਰ। ਨਾਨਕ ਜਮਪੁਰ ਬੱਧੇ ਮਾਰੀਏ ਜਿਉ ਸੰਨੀ ਉੱਪਰ ਚੋਰ। ਮਹੱਲਾ ਪੰਜਵਾਂ। ਤਤ ਸੁਹਾਵੜੀ ਕਾ ਸੁਹੰਦਾ ਪੰਦਿਆਂ ਹਰ ਨਾਉ। ਨਾਨਕ ਨਾਮ ਵਿਹੂਣਿਆ ਤਿਨ ਤਿਨ ਖਾਵੇ ਕਾਉ। ਪੌੜੀ।
ਨਾਮ ਸਲਾਹਣ ਭਾਉ ਕਰ ਨਿਜ ਮਹਿਲੀ ਵਾਸਾ। ਹੋਏ ਬਹੁੜ ਜੋਨ ਨਾ ਆਵਣੀ, ਫਿਰ ਹੋਏ ਵਿਨਾਸਾ। ਹਰ ਸੇਤੀ ਰੰਗ ਰਵ ਰੇ ਸਭ ਸਾਸ ਗਰਾਸਾ। ਹਰ ਕਾ ਰੰਗ ਕਦੇ ਨਾ ਉਤਰੇ, ਗੁਰਮੁਖ ਪਰਗਾਸਾ। ਵੇ ਕਿਰਪਾ ਕਰਕੇ ਮੇਲਿਆਨ ਨਾਨਕ ਹਰ ਪਾਸਾ। ਸ਼ਲੋਕ ਮਹੱਲਾ ਤੀਜਾ। ਜਿਚਰ ਇਹ ਮਨ ਲਹਿਰੀ ਵਿੱਚ ਹੈ, ਹਉਮੈ ਬਹੁਤ ਹੰਕਾਰ। ਸ਼ਬਦੇ ਸਾਧ ਨ ਆਵਈ, ਨਾਮ ਨ ਲਗੇ ਪਿਆਰ। ਸੇਵਾ ਥਾਇ ਨ ਪਵਈ, ਤਿਸ ਕੀ ਖਪ ਖਪ ਹੋਏ ਖੁਆਰ। ਨਾਨਕ ਸੇਵਕ ਸੋਈ ਆਖੀਏ, ਜੋ ਸਿਰ ਧਰੇ ਉਤਾਰ।
ਸ਼ਲੋਕ ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ, ਬਹੁ ਕਰਮ ਕਮਾਵਹਿ ਹੋਰ। ਨਾਨਕ ਜਮਪੁਰ ਬੱਧੇ ਮਾਰੀਐ, ਜਿਉ ਸੰਨੀ ਉਪਰ ਚੋਰ। ਮਹੱਲਾ ਪੰਜਵਾਂ। ਧਰਤ ਸੁਹਾਵੜੀ ਆਕਾਸ ਸੁਹੰਦਾ, ਜਪੰਤਿਆਂ ਹਰਿ ਨਾਮ। ਨਾਨਕ ਨਾਮ ਵਿਹੂਣਿਆ, ਤਿਨ ਤਨ ਖਾਵੇ ਕਾਉ। ਪਉੜੀ। ਹਰ ਸੇਤੀ ਰੰਗ ਰਵੈ ਸਭ ਸਾਸ ਗਰਾਸਾ। ਹਰ ਕਾ ਰੰਗ ਕਦੇ ਨਾ ਉਤਰੇ, ਗੁਰਮੁਖ ਪਰਗਾਸਾ। ਨਾਮ ਸਲਾਹਣ ਭਾਵ ਕਰਨ ਨਿਜ ਮਹਿਲੀ ਵਾਸਾ। ਹੋਏ ਬਹੁੜ ਜੋਨ ਨਾ ਆਵਈ, ਫਿਰ ਹੋਏ ਨਾ ਬਨਾਸਾ। ਹਰ ਸੇਤੀ ਰੰਗ ਰਵ ਸਭ ਸਾਸ ਗਰਾਸਾ। ਹਰ ਕਾ ਰੰਗ ਕਦੇ ਨਾ ਉਤਰੇ, ਗੁਰਮੁਖ ਪਰਗਾਸਾ। ਹੋਏ ਕਿਰਪਾ ਕਰਕੇ ਮੇਲਿਆਨ ਨਾਨਕ ਹਰ ਪਾਸਾ। ਸ਼ਲੋਕ ਮਹੱਲਾ ਤੀਜਾ। ਜਿਚਰ ਇਹ ਮਨ ਲਹਿਰੀ ਵਿੱਚ ਹੈ, ਹਉਮੈ ਬਹੁਤ ਅਹੰਕਾਰ। ਸ਼ਬਦੇ ਸਾਧ ਨ ਆਵਈ, ਨਾਮ ਨ ਲਗੇ ਪਿਆਰ। ਸੇਵਾ ਥਾਇ ਨ ਪਵਈ, ਤਿਸ ਕੀ ਖਪ ਖਪ ਹੋਏ ਖੁਆਰ। ਨਾਨਕ ਸੇਵਕ ਸੋਈ ਆਖੀਏ, ਜੋ ਸਿਰ ਧਰੇ ਉਤਾਰ। ਸਤਿਗੁਰ ਕਾ ਭਾਣਾ ਮੰਨ ਲਏ, ਸ਼ਬਦ ਰਖੇ ਉਰ ਧਾਰ। ਮਹੱਲਾ ਤੀਜਾ। ਸੋ ਜਪ ਤਪ ਸੇਵਾ ਚਾਕਰੀ, ਜੋ ਖਸਮੇ ਭਾਵੈ। ਆਪੇ ਬਖਸ਼ੇ ਮੇਲੈ, ਆਪ ਗਵਾਵੈ। ਮਿਲਿਆ ਕਦੇ ਨ ਵਿਛੜੇ, ਜੋਤੀ ਜੋਤ ਮਿਲਾਵੈ। ਨਾਨਕ ਗੁਰ ਪ੍ਰਸਾਦੀ ਸੋ ਬੁਝਸੀ, ਜਿਸ ਆਪ ਬੁਝਾਵੇ। ਪਉੜੀ। ਸਭ ਕੋ ਲੇਖੇ ਵਿੱਚ ਹੈ, ਮਨਮੁਖ ਹੰਕਾਰੀ। ਹਰ ਨਾਮ ਕਦੇ ਨਾ ਚੇਤਈ, ਜਮ ਕਾਲ ਸਿਰ ਮਾਰੀ। ਪਾਪ ਵਿਕਾਰ ਮਨੋਰਥ ਸਭ, ਲੱਦੇ ਬਹੁ ਭਾਰੀ। ਮਾਰਗ ਬਿਖਮ ਡਰਾਵਣਾ, ਕਿਉ ਤਰੀਏ ਤਾਰੀ। ਨਾਨਕ ਗੁਰਮੁਖ ਰਾਖੇ ਸੇ ਉਬਰੇ, ਹਰਿ ਨਾਮ ਉਧਾਰੀ। ਸ਼ਲੋਕ ਮਹੱਲਾ ਤੀਜਾ।
ਵਿਨ ਸਤਿਗੁਰ ਸੇਵੇ ਸੁਖ ਨਹੀਂ, ਮਰ ਜੰਮੇ ਵਾਰੋ ਵਾਰ। ਮੋਹ ਠਗੌਲੀ ਪਾਈ ਅਨਵ ਦੂਜੇ ਪਾਏ ਵਿਕਾਰ। ਇਕ ਗੁਰ ਪ੍ਰਸਾਦੀ ਉਬਰੇ, ਤੇ ਜਨ ਕੋ ਕਰੇ ਸਭ ਨਮਸਕਾਰ। ਨਾਨਕ ਅਨੰਦਨ ਨਾਮ ਧਿਆਏ ਤੂੰ, ਅੰਤਰ ਜਿਤ ਪਾਵੇ ਮੋਖ ਦਵਾਰ। ਮਹੱਲਾ ਤੀਜਾ। ਮਾਇਆ ਮੋਹਿ ਵਸਾਰਿਆ, ਸਚ ਮਰਨਾ ਹਰ ਨਾਮ। ਧੰਦਾ ਕਰਦਿਆਂ ਜਨਮ ਗਿਆ, ਅੰਦਰ ਦੁਖ ਸਾਮ। ਨਾਨਕ ਸਤਿਗੁਰ ਸੇਵ ਸੁਖ ਪਾਇਆ, ਜਿਨ ਪੂਰਬ ਲਿਖਿਆ ਕਰਾਮ। ਪੌੜੀ। ਲੇਖਾ ਪੜੀਏ ਹਰ ਨਾਮ, ਫਿਰ ਲੇਖ ਨ ਹੋਈ। ਪੁੱਛ ਨ ਸਕੇ ਕੋਏ, ਹਰ ਦਰ ਸਦ ਢੋਈ। ਜਮ ਕਾਲ ਮਿਲੈ ਤੇ ਭੇਟ ਨੇ ਸਿੱਖ ਹੋਈ। ਪੂਰੇ ਗੁਰ ਤੇ ਮਹਿਲ ਪਾਇਆ, ਪਤ ਪ੍ਰਗਟ ਲੋਈ। ਨਾਨਕ ਅੰਦਨ ਤੁੰਦਰ ਵੱਜਦੇ, ਮਿਲਿਆ ਸੁਖ ਹੋਈ। ਨਾਨਕ ਅਨਹਦ ਧੁਨੀ ਦਰ ਵੱਜਦੇ, ਮਿਲਿਆ ਹਰ ਸੋਈ। ਸ਼ਲੋਕ ਮਹੱਲਾ ਤੀਜਾ। ਗੁਰ ਕਾ ਕਹਿਆ ਜੇ ਕਰੇ, ਸੁਖੀ ਹੂੰ ਸੁਖ ਸਾਰ। ਗੁਰ ਕੀ ਕਰਨੀ ਭਉ ਕਟਿਏ, ਨਾਨਕ ਪਾਵੇ ਪਾਰ। ਮਹੱਲਾ ਤੀਜਾ। ਸੱਚ ਪੁਰਾਣਾ ਨਾਥ ਨਾਮ ਨ ਮੈਲਾ ਹੋਈ। ਗੁਰ ਕੇ ਭਾਣੇ ਜੇ ਚਲੇ, ਬਹੁ ਨ ਆਵਣ ਹੋਏ। ਨਾਨਕ ਨਾਮ ਵਸਾਰੀਏ, ਆਵਣ ਜਾਣਾ ਦੁਈ। ਪੌੜੀ। ਮੰਗਤ ਜਨ ਜਾਚੇ ਦਾਨ, ਹਰ ਦੇ ਸੁ ਪਾਏ। ਹਰ ਦਰਸ਼ਨ ਕੀ ਪਿਆਸ ਹੈ, ਦਰਸ਼ਨ ਤ੍ਰਿਪਤਾਏ। ਖਿਨ ਪਲ ਘੜੀ ਨ ਜੀਵਉ, ਬਿਨ ਦੇਖੇ ਮਰਾਂ ਮਾਏ। ਸਤਿਗੁਰ ਨਾਲ ਦਿਖਾਲਿਆ, ਰਵ ਰਹਿਆ ਸਭ ਥਾਈ। ਸੁਤਿਆਂ ਆਪ ਉਠਾਲ ਦੇ, ਨਾਨਕ ਲਿਵ ਲਾਈ। ਸ਼ਲੋਕ ਮਹੱਲਾ ਤੀਜਾ। ਮਨਮੁਖ ਬੋਲ ਨ ਜਾਣੀ, ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ। ਥਾਉ ਕਥਾਉ ਨ ਜਾਣਨੀ, ਸਦਾ ਚਿਤਵੇ ਬੇਕਾਰ। ਦਰਗਹਿ ਲੇਖਾ ਮੰਗੀਏ, ਉਥੇ ਹੋਏ ਕੂੜਿਆਰ। ਆਪੇ ਸਿੱਚ ਉਪਾਈਨ, ਆਪ ਕਰੇ ਵਿਚਾਰ। ਨਾਨਕ ਕਿਸਨੂੰ ਆਖੀਏ, ਸਭ ਵਰਤੇ ਅਸਤਿਆਰ। ਮਹੱਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਾਰਿ ਉਪਾਉ ਮਾਇਆ ਹਿਰਿਆਣਿਆ, ਜਮ ਕਾਲ ਨਿਹਾਲੇ ਸਾਸ ਆਪ ਕਟੇ ਬੇਤਾਲਿਆ। ਨਾਨਕ ਗੁਰ ਸਰਣਾਈ ਉਬਰੇ,
ਹਰ ਗੁਰ ਰਖਵਾਲਿਆ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਵਾਦ ਵਖਾਂਦੇ ਮਾਇਆ ਮੋਹ ਸਵਾਏ। ਦੂਜੇ ਪਾਜ ਨਾਮ ਵਿਸਾਰਿਆ, ਮਨ ਮੂਰਖ ਮਿਲੇ ਸਜਾਏ। ਜਿਨ ਕੀਤੇ ਤਸੇ ਨ ਸੇਵਨੀ, ਦੇਂਦਾ ਰਿਜ਼ਕ ਸੰਭਾਹੇ। ਜਮ ਕਾ ਫਾਹਾ ਗਲੋਂ ਨ ਕੱਟੀਏ, ਫਿਰ ਫਿਰ ਆਵੇ ਜਾਏ। ਜਿਨ ਕੋ ਪੂਰਬ ਲਿਖਿਆ, ਸਤਿਗੁਰ ਮਿਲਿਆ ਤਿਨ ਆਏ। ਅੰਦਨ ਨਾਮ ਧਿਆਏ ਦੇ, ਨਾਨਕ ਸੱਚ ਸਮਾਏ। ਮਹੱਲਾ ਤੀਜਾ। ਸੱਚ ਵਣਜੇ ਸਚ ਸੇਵ ਦੇ ਜੇ ਗੁਰਮੁਖ ਪੈਰੀ ਪਾਹੇ। ਨਾਨਕ ਗੁਰ ਕੇ ਭਾਣੇ ਜੋ ਚਲੇ, ਸਹਿਜੇ ਸੱਚ ਸਮਾਹੇ। ਪੌੜੀ। ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ। ਗੁਰਮੁਖ ਭੈ ਨਰਾਸ ਪਰਮ ਸੁਖ ਪਾਇਆ। ਵਿੱਚੇ ਗ੍ਰਹਿ ਉਦਾਸ ਲਿਵ ਲਿਵ ਲਾਇਆ। ਓਨਾ ਸੋਗ ਵਿਜੋਗ ਨ ਵਿਆਪਈ, ਹਰ ਭਾਣਾ ਭਾਇਆ। ਨਾਨਕ ਹਰ ਸੇਤੀ ਸਦਾ ਰਵ ਰਹੇ ਤੁਰ ਲਏ ਮਲਾਇਆ। ਸ਼ਲੋਕ ਮਹੱਲਾ ਤੀਜਾ। ਪਰਾਈ ਮਾਨ ਕਿਉ ਰਖੀਏ, ਦਿੱਤੀ ਹੂੰ ਸੁਖ ਹੋਈ। ਗੁਰ ਕਾ ਸ਼ਬਦ ਗੁਰ ਥੇ ਟਿਕੇ, ਹੋਥ ਪ੍ਰਗਟ ਨਾ ਹੋਏ। ਅੰਨੇ ਵਸ ਮਾਨਕ ਪਿਆ, ਘਰ ਘਰ ਵੇਚਣ ਜਾਈ। ਉਹਨਾਂ ਪਰਖਣ ਆਵਈ, ਅੱਡ ਨ ਪੱਲੇ ਪਾਏ। ਜੇ ਆਪ ਪਰਖ ਨ ਆਵਈ, ਤਾਂ ਪਾਰਖੀਆਂ ਥਾਵੋਂ ਲੈ ਪ੍ਰਥਾ ਪਰਖਾਈ। ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹੇ, ਨੌਨਦ ਪੱਲੇ ਪਾਏ। ਘਰ ਹੁੰਦੇ ਧਨ ਜਗ ਭੁੱਖਾ ਮੂਆ, ਬਿਨ ਸਤਿਗੁਰ ਸੋਝੀ ਨਾ ਹੋਵੇ। ਸ਼ਬਦ ਸੀਤਲ ਮਨ ਤਨ ਵਸੇ, ਤਿੱਥੇ ਸੋਗ ਵਿਜੋਗ ਨ ਕੋਇ। ਵਸਤ ਪਰਾਏ ਆਪ ਗਰਬ ਕਰੇ, ਮੂਰਖ ਆਪ ਗਣਾਏ। ਨਾਨਕ ਬਿਨ ਬੂਝੇ ਕਿਨੇ ਨ ਪਾਇਓ, ਫਿਰ ਫਿਰ ਆਵੇ ਜਾਏ। ਮਹੱਲਾ ਤੀਜਾ। ਮਨ ਅੰਧ ਭਇਆ ਮਿਲਿਆ ਹਰ ਪ੍ਰੀਤਮ ਸਰਸੇ। ਸੱਜਣ ਸੰਤ ਪਿਆਰੇ, ਜੋ ਤਰ ਮਿਲੇ ਨ ਵਿਛੜੇ ਕਬਹੂ, ਜੇ ਆ ਮਿਲੇ ਕਰਤਾਰੇ। ਅੰਤਰ ਸ਼ਬਦ ਰਵਿਆ ਗੁਰ ਪਾਇਆ, ਸਗਲੇ ਦੁਖ ਨਿਵਾਰੇ। ਹਰ ਸੁਖ ਦਾਤਾ ਸਦਾ ਸਲਾਈ, ਅੰਤਰ ਰਖਾ ਉਰ ਧਾਰੇ। ਮਨਮੁਖ ਤਿਨ ਕੀ ਬਖੀਲੀ ਕੇ ਕਰੇ, ਜੇ ਸੱਚੇ ਸ਼ਬਦ ਸਵਾਰੇ। ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ, ਸਰਣਾਗਤ ਭਏ ਗੁਰਦੁਆਰੇ। ਨਾਨਕ ਗੁਰਮੁਖ ਸੇ ਸੋਹਿਲੇ ਭਏ, ਮੁਖ ਉਜਲ ਦਰਬਾਰੇ। ਪੌੜੀ। ਇਤਰੀ ਪੁਰਖੇ ਬਹੁ ਪ੍ਰੀਤ ਮਿਲ ਮੋਹ ਵਧਾਇਆ। ਪੁੱਤਰ ਕਲਤਰ ਨਿਤ ਵੇਖੇ ਵਿਗਸੇ ਮੋਹ ਮਾਇਆ। ਦੇਸ਼ ਪ੍ਰਦੇਸ਼ ਧਨ ਚਰਾਏ ਆਣ ਮੋਹ ਪਾਇਆ।
ਅੰਤ ਹੋਵੇ ਵੈਰ ਵਿਰੋਧ ਨ ਸਕੇ ਛਡਾਇਆ। ਨਾਨਕ ਵਿਣ ਨਾਮੇ ਤ੍ਰਿਗ ਮੋਹ, ਜਿਤ ਲਗ ਦੁਖ ਪਾਇਆ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਅੰਮ੍ਰਿਤ ਨਾਮ ਹੈ, ਜਿਤ ਖਾਧੇ ਸਭ ਭੁਖ ਜਾਏ। ਤਿਸਨਾ ਭੁਖ ਨ ਹੋਵਈ, ਨਾ ਵਸੇ ਮਨ ਆਏ। ਬਿਨ ਨਾਮੇ ਜੇ ਹੋਰ ਖਾਣਾ, ਤਿਨ ਰੋਗ ਲੱਗੇ ਤਨ ਧਾਏ। ਨਾਨਕ ਰਸ ਕਾ ਸ਼ਬਦ ਸਲਾਹਣਾ, ਆਪੇ ਲੈ ਮਲਾਏ। ਮਹੱਲਾ ਤੀਜਾ। ਜੀਆਂ ਅੰਦਰ ਜੀਉ ਸ਼ਬਦ ਹੈ, ਜਿਤ ਸਹਿ ਮਲਾਵਾ ਹੋਏ। ਬਿਨ ਸ਼ਬਦੇ ਜਗ ਅਨੇਰ ਹੈ, ਸ਼ਬਦੇ ਪ੍ਰਗਟ ਹੋਏ। ਪੰਡਤ ਮੋਨੀ ਪੜ ਪੜ ਥਕੇ, ਪੇਖ ਥਕੇ ਤਨ ਧੋਏ। ਬਿਨ ਸ਼ਬਦੇ ਕਿਨੇ ਨ ਪਾਇਓ, ਦੁਖੀਏ ਚੱਲੇ ਰੋਏ। ਨਾਨਕ ਨਦਰੀ ਪਾਈਐ, ਕਰਮ ਪ੍ਰਾਪਤ ਹੋਏ। ਪੌੜੀ। ਇਸਤਰੀ ਪੁਰਖੇ ਅਤਨੇ ਹੋ, ਮੈਂ ਮੰਦ ਪਕਾਇਆ। ਦੇਤਾ ਸਭ ਕੇ ਚੱਲ ਸੇ, ਮੇਰੇ ਪ੍ਰਭ ਪਾਇਆ। ਕਿਉ ਰਹੀਏ ਥਿਰ ਜਗ ਕੇ, ਕੱਢੋ ਉਪਾਇਆ। ਗੁਰ ਪੂਰੇ ਕੀ ਚਾਕਰੀ, ਥਿਰ ਕੰਧ ਸਵਾਇਆ। ਨਾਨਕ ਬਖਸ਼ ਮਲਾਇਨ, ਹਰ ਨਾਮ ਸਮਾਇਆ। ਸ਼ਲੋਕ ਮਹੱਲਾ ਤੀਜਾ। ਮਾਇਆ ਮੋਹਿ ਵਸਾਰਿਆ, ਗੁਰ ਕਾ ਪਉ ਹੇਤ ਅਪਾਰ। ਲੋਭ ਲਹਿਰ ਸੁਧ ਮਤ ਗਈ, ਸੱਚ ਨ ਲਗੇ ਪਿਆਰ। ਗੁਰਮੁਖ ਜਿਨਾ ਸ਼ਬਦ ਮਨ ਵਸੇ, ਦਰਗੇ ਮੋਖ ਦੁਆਰ। ਨਾਨਕ ਆਪੇ ਮੇਲ ਲੈ, ਆਪੇ ਬਖਸ਼ਨਹਾਰ। ਮਹੱਲਾ ਚੌਥਾ। ਨਾਨਕ ਜਿਸ ਬਿਨ ਘੜੀ ਨ ਜੀਵਨਾ, ਵਿਸਰੇ ਸਰੇ ਨ ਬਿੰਦ। ਤਿਸ ਸਿਉ ਕਿਉ ਮਨ ਰੂਸੀਐ, ਜਿਸੇ ਹਮਾਰੀ ਚਿੰਦ। ਮਹੱਲਾ ਚੌਥਾ। ਸਾਵਣ ਆਇਆ ਝਿਮ ਝਿਮਾ, ਗੁਰਮੁਖ ਨਾਮ ਧਿਆਇ। ਦੁਖ ਭੁਖ ਕਾੜਾ ਸਭ ਚੁਕਾਏ, ਸੇ ਮੀ ਬੁੱਟਾ ਸ਼ੈਬਰ ਲਾਏ। ਸਭ ਧਰਤ ਭਈ ਹਰਿਆਵਲੀ, ਅਨ ਜਮਿਆ ਬੋਲ ਲਾਏ। ਹਰ ਚਿੰਤ ਬੁਲਾਵੇ ਕਿਰਪਾ ਕਰ, ਹਰਿ ਆਪੇ ਪਾਵੇ ਥਾਈ। ਹਰ ਤਿਸੇ ਧਿਆਵੋ ਸੰਤ ਜਨੋ, ਜੋ ਅੰਤੇ ਲੈ ਛਡਾਈ। ਹਰ ਕੀਰਤ ਭਗਤ ਆਨੰਦ ਹੈ, ਸਦਾ ਸੁਖ ਵਸੇ ਮਨ ਆਈ। ਜਿਨ ਗੁਰਮੁਖ ਨਾਮ ਆਰਾਧਿਆ, ਤਿਨ ਦੁਖ ਭੁਖ ਲੈ ਜਾਈ। ਜਨ ਨਾਨਕ ਤ੍ਰਿਪਤੇ ਗਾਏ ਗੁਣ, ਹਰ ਦਰਸ਼ਨ ਦੇ ਸੁਭਾਏ। ਪੌੜੀ। ਗੁਰ ਪੂਰੇ ਕੀ ਦਾਤ ਨਿਤ ਦੇਵੇ ਚੜੇ ਸਵਾਇਆ।
ਤੁਸ ਦੇਵੇ ਆਪ ਦਿਆਲ ਨ ਛਪੇ ਛਪਾਇਆ। ਹਿਰਦੇ ਕੋ ਪਰਗਾਸਨ ਮਨ ਲਿਵ ਲਾਈਆ। ਜੇ ਕੋ ਕਰੇ ਉਸ ਦੀ ਰੀਸ ਸਿਰ ਛਾਈ ਪਾਈਆ। ਨਾਨਕ ਅਪੜ ਕੋਇ ਨ ਸਕਈ, ਪੂਰੇ ਸਤਿਗੁਰ ਕੀਆਂ ਵਡਿਆਈਆਂ। ਸ਼ਲੋਕ ਮਹੱਲਾ ਤੀਜਾ। ਅੰਮਰ ਵੇ ਪਰਵਾਹ ਤਿਸ ਨਾਲ ਸਿਆਣਪ ਨਾ ਚੱਲਈ, ਨਾ ਹੁਜਤ ਕਰਨੀ ਜਾਇ। ਆਪ ਛੋੜ ਸਰਣ ਆਏ ਪਏ ਮਨ ਲੈ ਰਜਾਈ। ਗੁਰਮੁਖ ਜਮ ਡੰਡਨ ਲੱਗਈ ਹਉਮੈ ਵਿੱਚੋਂ ਜਾਏ। ਨਾਨਕ ਸੇਵਕ ਸੋਈ ਆਖੀਏ ਜੇ ਸੱਚ ਰਹੇ ਲਿਵ ਲਾਏ। ਮਹੱਲਾ ਤੀਜਾ। ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਬਹੁ ਕਰਮ ਕਮਾਵੇ ਲੋ ਮੋਹਿ ਵਿਆਪੇ, ਹਉਮੈ ਕਦੇ ਨ ਚੂਕੇ ਫੇਰੀ। ਨਾਨਕ ਆਪ ਕਰਾਏ ਕਰਤਾ ਜੋ ਤਿਸ ਭਾਵੇ ਸਾਈ ਗੱਲ ਚੰਗੇਰੀ। ਪੌੜੀ ਮਹੱਲਾ ਪੰਜਵਾਂ। ਸਚ ਖਾਣਾ ਸਚ ਪਹਿਨਣਾ ਸਚ ਨਾਮ ਆਧਾਰ। ਗੁਰ ਪੂਰੇ ਮਲਾਇਆ ਪ੍ਰਭ ਦੇਵਨਹਾਰ। ਭਾਗ ਪੁਰਾ ਤਿਨ ਜਾਗਿਆ ਜਪਿਆ ਨਿਰੰਕਾਰ। ਸਾਧੂ ਸੰਗਤ ਲੱਗਿਆ ਤਰਿਆ ਸੰਸਾਰ। ਨਾਨਕ ਸਿਫਤ ਸਲਾਹ ਕਰ ਪ੍ਰਭ ਕਾ ਜੈਕਾਰ।